ਬਹ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਮੋਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤ੍ਰਿਵੈਣੀ ਭਏ, ਪੁੰਨ ਦਾਨ ਦਿਨ ਕਰਤਵ ਤਏ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ ਦੇ ਮਹਾਂਵਾਕਾਂ ਅਨੁਸਾਰ ਮਰਦ ਅਗੰਮੜੇ, ਸ਼ਹੀਦ ਪਿਤਾ ਦੇ ਸੁਪੁੱਤਰ, ਸ਼ਹੀਦ ਸੁਪੁੱਤਰਾਂ ਦੇ ਪਿਤਾ, ਸਾਹਿਬੇ ਕਮਾਲ, ਸਰਬੰਸਦਾਨੀ, ਅੰਮ੍ਰਿਤ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਸਭ ਤੋਂ ਪਹਿਲਾਂ ਗੁਰੂ ਜੀ ਵੱਲੋਂ ਬਖਸ਼ੀ ਹੋਈ ਫਤਿਹ ਬੁਲੰਦ ਕਰੀਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਮਰਦ ਅਗੰਮੜੇ ਦੇ ਗੁਰਪੁਰਬ ਮਨਾ ਰਹੇ ਹੋ। ਸੋ ਕਈ ਵਾਰੀ ਦਿਮਾਗ ਦੇ ਵਿੱਚ ਇਹ ਆਉਂਦਾ ਹੈ ਵੀ ਜਿਵੇਂ ਸਾਡੇ ਗੁਰੂ ਹੋਏ ਹਨ, ਗੁਰੂ ਸਾਹਿਬਾਨ, ਨੌ ਪਾਤਸ਼ਾਹੀਆਂ, ਉਹਨਾਂ ਦੇ ਜਿਹੜੇ ਪ੍ਰਕਾਸ਼ ਹੋਏ ਹਨ, ਜਨਮ ਹੋਏ ਹਨ, ਉਹ ਪੰਜਾਬ ਦੀ ਧਰਤੀ ਦੇ ਉੱਪਰ, ਬੇਸ਼ੱਕ ਉਹ ਲਹਿੰਦਾ ਪੰਜਾਬ ਹੈ ਜਾਂ ਚੜ੍ਹਦਾ ਪੰਜਾਬ ਹੈ, ਕਿਉਂਕਿ ਪਹਿਲਾਂ ਤਾਂ ਇਹ ਇੱਕੋ ਹੀ ਪੰਜਾਬ ਸੀ, 1947 ਦੇ ਵਿੱਚ ਆ ਕਰਕੇ ਦੋ ਹਿੱਸਿਆਂ 'ਚ ਵੰਡਿਆ ਗਿਆ। ਸੋ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ, ਜਿਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਨਨਕਾਣਾ ਸਾਹਿਬ, ਗੁਰੂ ਅੰਗਦ ਦੇਵ ਸਾਹਿਬ ਜੀ ਦਾ ਨਾਂਗੇ ਦੀ ਸਰਾਏ ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਬਾਸਰ ਕੇ ਗਿੱਲਾਂ, ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦਾ ਚੂਨਾ ਮੰਡੀ ਲਾਹੌਰ, ਇਸ ਤਰ੍ਹਾਂ ਹੋਰ ਪਾਤਸ਼ਾਹ ਜੀਆਂ ਜੀ ਦੇ ਜਿਹੜੇ ਪ੍ਰਕਾਸ਼ ਨੇ, ਉਹ ਵੀ ਪੰਜਾਬ ਦੇ ਵਿੱਚ ਹੋਏ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਪ੍ਰਕਾਸ਼ ਬਿਹਾਰ ਦੀ ਧਰਤੀ ਦੇ ਉੱਪਰ ਪਟਨਾ ਸਾਹਿਬ ਵਿਖੇ ਕਿਉਂ ਲਿਆ? ਕਿਉਂਕਿ ਪੰਜਾਬ ਦੀ ਧਰਤੀ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਉਹ ਪਟਨਾ ਸ਼ਹਿਰ ਵਿਖੇ, ਤੇ ਉਹਦੇ ਵਿੱਚ ਵੀ ਇੱਕ ਕਾਰਨ ਹੈ ਜੋ ਮਹਾਂਪੁਰਸ਼ ਦੱਸਦੇ ਹੁੰਦੇ ਸਨ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਗਤ ਜਲੰਦੇ ਨੂੰ ਠਾਰਦਿਆਂ ਹੋਇਆਂ ਜਦੋਂ ਆਪਣੀਆਂ ਉਦਾਸੀਆਂ ਦੇ ਉੱਪਰ ਗਏ ਤੇ ਉੱਥੇ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਟਨੇ ਸਾਹਿਬ ਦੀ ਧਰਤੀ ਤੇ ਗਏ ਹਨ ਤੇ ਉੱਥੇ ਬਾਬਾ ਮਰਦਾਨਾ ਜੀ ਕਹਿਣ ਲੱਗਾ, ਕਿਉਂਕਿ ਜਦੋਂ ਕਿਸੇ ਨੂੰ ਤਾਰਨਾ ਸੀ ਤਾਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪਣੇ ਅਨੰਨ ਸੇਵਾਦਾਰ ਬਾਬਾ ਮਰਦਾਨਾ ਜੀ ਨੂੰ ਉਹਦੇ ਕੋਲ ਤੋਰਦੇ ਤੇ ਫਿਰ ਬਾਬਾ ਮਰਦਾਨਾ ਜੀ ਦੇ ਜ਼ਰੀਏ ਤੇ ਉਹ ਤਰ ਜਾਂਦਾ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਜਰੀਆ ਬਣਾਇਆ। ਬਾਬਾ ਮਰਦਾਨਾ ਜੀ ਨੂੰ ਭੁੱਖ ਲੱਗੀ, ਕਹਿਣ ਲੱਗਾ, ਪਾਤਸ਼ਾਹ, ਸ਼ਹਿਰ ਵੀ ਸੁੰਦਰ ਹੈ ਤੇ ਨਾਲ ਭੁੱਖ ਲੱਗੀ ਹੈ, ਮੈਂ ਸ਼ਹਿਰ ਦੇ ਵਿੱਚੋਂ ਕੁਝ ਚੀਜ਼ ਖਰੀਦ ਲਿਆਵਾਂ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਗੰਗਾ ਦੇ ਕਿਨਾਰੇ ਦੇ ਉੱਪਰ ਬੈਠੇ, ਉਹਨਾਂ ਨੇ ਇੱਕ ਚਮਕਦਾ ਹੋਇਆ ਪੱਥਰ ਮਰਦਾਨਾ ਜੀ ਨੂੰ ਦੇ ਦਿੱਤਾ।
ਕਹਿਣ ਲੱਗੇ, ਲੈ ਵੀ ਮਰਦਾਨਿਆ, ਇਹ ਚੀਜ਼ ਸਾਡੀ ਵੇਚ ਕੇ ਆਉਣੀ ਹੈ, ਇਹ ਅਮੁੱਲੀ ਚੀਜ਼ ਆ, ਥੋੜ੍ਹੇ ਪੈਸਿਆਂ ਦੇ ਨਹੀਂ ਵੇਚਣੀ। ਪਾਤਸ਼ਾਹ ਜੀ ਦਾ ਹੁਕਮ ਪਾ ਕਰਕੇ ਬਾਬਾ ਮਰਦਾਨਾ ਜੀ ਦੁਕਾਨਾਂ ਤੇ ਗਿਆ, ਵੱਖਰੀਆਂ ਵੱਖਰੀਆਂ ਦੁਕਾਨਾਂ ਤੇ, ਪਰ ਉਹ ਮਜ਼ਾਕ ਕਰਦੇ ਨੇ ਕਿ ਇਹ ਪੱਥਰ ਗੰਗਾ ਦੇ ਉੱਪਰ ਤਾਂ ਹਜ਼ਾਰਾਂ ਪਏ ਨੇ, ਇਹ ਕੋਈ ਵਿਕੂਗਾ? ਇਹਦਾ ਕੁਛ ਨਹੀਂ ਆਉਂਦਾ। ਇਸ ਕਰਕੇ ਮਰਦਾਨਾ ਜੀ ਬਹੁਤ ਦੁਕਾਨਾਂ ਤੇ ਜਾ ਕਰਕੇ ਵਾਪਸ ਮੁੜੇ। ਕਹਿਣ ਲੱਗੇ, ਪਾਤਸ਼ਾਹ, ਇਸ ਪੱਥਰ ਦਾ ਕਿਸੇ ਨੇ ਕੁਝ ਨਹੀਂ ਦਿੱਤਾ। ਮਹਾਰਾਜ ਜੀ ਕਹਿਣ ਲੱਗੇ, ਮਰਦਾਨਿਆ, ਫਿਰ ਜਾ ਦੁਬਾਰੇ, ਇਹ ਪੱਥਰ ਅਮੋਲਕ ਹੈ, ਕੀਮਤੀ ਚੀਜ਼ ਹੈ। ਤੇ ਪਾਤਸ਼ਾਹ ਜੀ ਦਾ ਹੁਕਮ ਪਾ ਕਰਕੇ ਫਿਰ ਬਾਬਾ ਮਰਦਾਨਾ ਜੀ ਪਟਨਾ ਸ਼ਹਿਰ ਵਿਖੇ ਗਏ ਤੇ ਜਦੋਂ ਪਟਨਾ ਸ਼ਹਿਰ ਵਿਖੇ ਗਏ, ਫਿਰ ਉਹ ਪੱਥਰ ਕਿਸੇ ਨੇ ਨਹੀਂ ਲਿਆ, ਚਮਕਦਾ ਹੋਇਆ ਪੱਥਰ। ਫਿਰ ਮੁੜਿਆ, ਮਹਾਰਾਜ ਜੀ, ਇਹ ਵਿਕਿਆ ਨਹੀਂ। ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆ, ਇੱਕ ਵਾਰ ਹੋਰ ਜਾ ਕੇ ਆ। ਹੁਣ ਮਹਾਰਾਜ ਜੀ ਦਾ ਹੁਕਮ ਮੰਨਣ ਵਾਲਾ ਸੱਤ ਵਚਨ ਦਾ ਅਧਿਕਾਰੀ ਬਾਬਾ ਮਰਦਾਨਾ ਜੀ। ਜੇ ਉੱਥੇ ਕੋਈ ਮੇਰੇ ਵਰਗਾ ਹੁੰਦਾ, ਕਹਿਣ ਲੈਂਦਾ ਵੀ ਆਹ ਚੱਕ ਬਾਬਾ ਤੇਰਾ ਪੱਥਰ, ਜਦੋਂ ਕੋਈ ਲੈਂਦਾ ਹੀ ਨਹੀਂ, ਮੈਂ ਨਹੀਂ ਜਾਂਦਾ। ਪਰ ਉਹ ਸੱਤ ਵਚਨ ਦੇ ਅਧਿਕਾਰੀ, ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਆਪਣੀ ਜ਼ਿੰਦਗੀ ਕੱਢਣ ਵਾਲੇ ਬਾਬਾ ਮਰਦਾਨਾ ਜੀ ਨੇ ਸੱਤ ਵਚਨ ਕਹਿ ਕਰਕੇ ਫਿਰ ਚਲਿਆ ਗਿਆ। ਮਰਦਾਨਾ ਜੀ ਦੇ ਮਨ ਦੇ ਵਿੱਚ ਪਾਤਸ਼ਾਹ ਜੀ ਨੇ ਖਿਆਲ ਲਿਆਂਦਾ ਵੀ ਇਹਨਾਂ ਕਿਉਂ ਨਾ ਮੈਂ ਕਿਸੇ ਸੁਨਿਆਰੇ ਨੂੰ ਦਿਖਾ ਦੇਵਾਂ, ਜੌਹਰੀ ਨੂੰ ਦਿਖਾ ਦੇਵਾਂ, ਜਿਹੜਾ ਇਹਦੀ ਪਰਖ ਕਰੇ, ਕਿਤੇ ਕੋਈ ਅਮੁੱਲਕ ਚੀਜ਼ ਤਾਂ ਨਹੀਂ, ਕਿਉਂਕਿ ਬਾਬਾ ਜੀ ਵਾਰੀ ਕਹਿ ਰਹੇ ਨੇ ਹਰੇਕ ਵਾਰੀ ਵੀ ਮਰਦਾਨਿਆ, ਇਹ ਬਹੁਤ ਅਮੁੱਲੀ ਚੀਜ਼ ਆ। ਜਦੋਂ ਉਹ ਗਏ, ਕੁਦਰਤ ਨਾਲ ਉਹ ਸਾਲਸ ਰਾਏ ਜੌਹਰੀ, ਜਿਨ੍ਹਾਂ ਨੂੰ ਪਾਤਸ਼ਾਹ ਜੀ ਨੇ ਤਾਰਨਾ ਸੀ, ਉਹਨਾਂ ਦੇ ਘਰ ਗਏ, ਦੁਕਾਨ ਤੇ ਗਏ। ਸਾਲਸ ਰਾਏ ਜੌਹਰੀ ਨੇ ਉਸ ਪੱਥਰ ਨੂੰ ਆਪਣੀ ਪਰਖ ਦੇ ਨਾਲ ਚੈੱਕ ਕਰਿਆ ਤੇ ਉਹਨੇ ਦੇਖਿਆ ਵੀ ਇਹ ਤਾਂ ਜਿਹੜਾ ਬਹੁਤ ਅਮੁੱਲਕ ਲਾਲ ਹੈ। ਤੇ ਮਰਦਾਨਾ ਜੀ ਤੋਂ ਲਾਲ ਫੜ ਕਰਕੇ ਅੰਦਰ ਗਿਆ। ਅੰਦਰੋਂ ਉਹ ਮੋਤੀਆਂ ਦਾ ਥਾਲ ਤੇ ਨਾਲ ਉੱਪਰ 100 ਮੋਹਰਾਂ ਉਹ ਧਰ ਕੇ, ਨਾਲ ਉੱਪਰ ਲਾਲ ਧਰ ਕੇ ਬਾਬਾ ਮਰਦਾਨਾ ਜੀ ਨੂੰ ਫੜਾ ਦਿੱਤਾ ਵੀ ਲੈ ਵੀ ਵਪਾਰੀਆ, ਅਸੀਂ ਇਹ ਚੀਜ਼ ਖਰੀਦ ਨਹੀਂ ਸਕਦੇ ਕਿਉਂਕਿ ਇਹ ਤੇਰੀ ਚੀਜ਼ ਬੜੀ ਮਹਿੰਗੀ ਆ ਤੇ ਓਨਾ ਮੇਰੇ ਕੋਲ ਮੁੱਲ ਨਹੀਂ ਹੈ ਚੀਜ਼ ਦੇਣ ਦਾ, ਤੇ ਤੂੰ ਲੈ ਜਾ ਬਸ। ਇਹ ਜਿਹੜੀ ਇਹ ਦਰਸ਼ਨੀ ਭੇਟਾ ਇਸ ਲਾਲ ਦੀ ਹੈ, ਸਾਡੇ ਜੌਹਰੀਆਂ ਦਾ ਜਿਹੜਾ ਕੰਮ ਹੈ, ਪਰਖਣ ਵਾਲਿਆਂ ਦਾ, ਸੁਨਿਆਰਿਆਂ ਦਾ ਕੰਮ ਹੈ, ਇਸ ਚੀਜ਼ ਦੀ ਜਿਹੜੀ ਦਰਸ਼ਨੀ ਭੇਟਾ ਇਹ ਦੇਣੀ ਆ। ਤੇ ਉਹ ਬਾਬਾ ਮਰਦਾਨਾ ਜੀ ਉਹ ਚੀਜ਼ਾਂ ਲੈ ਕਰਕੇ ਬੜੀ ਖੁਸ਼ੀ-ਖੁਸ਼ੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੇ ਕੋਲ ਪਹੁੰਚੇ ਆ। ਤੇ ਮਹਾਰਾਜ ਜੀ ਕਹਿਣ ਲੱਗੇ, ਬੜਾ ਮਰਦਾਨਿਆ ਖੁਸ਼ ਹੋ ਕੇ ਆਉਣਾ। ਕਹਿੰਦਾ, ਪਾਤਸ਼ਾਹ ਜੀ, ਮੈਂ ਤਾਂ ਐਵੇਂ ਹੀ ਮਨ ਦੇ ਵਿੱਚ ਜੇ ਗੁੱਸਾ ਕਰ ਲੈਂਦਾ ਸੀ ਕਿ ਬਾਬਾ ਨਾਨਕ ਐਵੇਂ ਕਿਤੇ ਸਮੁੰਦਰਾਂ ਵਿੱਚ ਦੀ ਲੈ ਜਾਂਦੇ ਨੇ, ਕਿਤੇ ਪਹਾੜਾਂ ਵਿੱਚ ਦੀ ਲੈ ਜਾਂਦੇ ਨੇ, ਇਹੋ ਜਿਹੀਆਂ ਜਗ੍ਹਾ ਤੇ ਉੱਪਰ ਲੈ ਕੇ ਜਾਂਦੇ ਨੇ, ਪਰ ਮੈਨੂੰ ਆਹ ਨਹੀਂ ਪਤਾ ਸੀ ਕਿ ਪਾਤਸ਼ਾਹ ਤੁਹਾਡੇ ਚਰਨਾਂ ਦੇ ਵਿੱਚ ਤਾਂ ਬੜੇ ਵੱਡੇ ਖਜ਼ਾਨੇ ਨੇ। ਮਹਾਰਾਜ ਜੀ, ਉਹਨੇ ਆਪਣੀਆਂ ਵਸਤੂ ਵੀ ਮੋੜ ਦਿੱਤੀ ਤੇ ਨਾਲ ਆਹ ਸਮਾਨ ਵੀ ਦੇ ਦਿੱਤਾ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਜਾ ਜੀਹਤੋਂ ਤੂੰ ਇਹ ਚੀਜ਼ਾਂ ਲੈ ਕੇ ਆਇਆ, ਉਹਨੂੰ ਕਹਿੰਦੇ ਵੀ ਅਸੀਂ ਖੈਰਾਤ ਨਹੀਂ ਲੈਣੀ, ਜਾਂ ਤਾਂ ਸਾਡੀ ਇਹ ਚੀਜ਼ ਖਰੀਦ ਲੈ ਤੇ ਜਾਂ ਫਿਰ ਸਾਡਾ ਆਹ ਜਿਹੜਾ ਤੇਰਾ ਆਪਣਾ ਇਹ ਸਮਾਨ ਵਾਪਸ ਲੈ ਲਾ। ਮਰਦਾਨਾ ਜੀ ਸੱਤ ਵਚਨ ਕਹਿ ਕੇ ਫੇਰ ਗਿਆ। ਸਾਲਸ ਰਾਏ ਜੌਹਰੀ ਨੂੰ ਕਹਿਣ ਲੱਗਾ, ਮੇਰੇ ਗੁਰੂ ਨੇ ਕਿਹਾ ਵੀ ਜਾਂ ਤਾਂ ਇਹ ਸਾਡੀ ਵਸਤੂ ਖਰੀਦ ਤੇ ਨਹੀਂ ਤੂੰ ਆਪਣਾ ਦਿੱਤੀ ਹੋਈ ਭੇਟਾ ਵਾਪਸ ਕਰ ਲੈ। ਸਤਿਗੁਰੂ ਜੀ ਨੇ ਜਵਾਬ ਦੇ ਦਿੱਤਾ। ਮਰਦਾਨੇ ਨੂੰ ਕਹਿਣ ਲੱਗਾ ਵੀ ਐਸਾ ਕਿਹੜਾ ਇਨਸਾਨ ਹੋਇਆ ਜਿਹੜਾ ਇੰਨਾ 100 ਸੋਨੇ ਦੀ ਮੋਹਰ ਨੂੰ ਤੇ ਮੋਤੀਆਂ ਦੇ ਥਾਲ ਨੂੰ ਵਾਪਸ ਕਰ ਦੇਵੇ। ਚੱਲ ਮੈਂ ਵੀ ਦਰਸ਼ਨ ਕਰਨਾ ਚਾਹੁੰਦਾ। ਮਰਦਾਨਾ ਜੀ ਕਹਿਣ ਲੱਗੇ, ਆ ਜਾ। ਮਰਦਾਨਾ ਜੀ ਅੱਗੇ ਗਏ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨਾਂ ਦੇ। ਸਾਲਸ ਰਾਏ ਜੌਹਰੀ ਆਪਣੇ ਘਰੋਂ ਪ੍ਰਸਾਦਾ ਪਾਣੀ, ਲੰਗਰ ਪਾਣੀ ਤਿਆਰ ਕਰਕੇ ਆਪਣੇ ਨੌਕਰਾਂ ਦੇ ਨਾਲ ਪੁੱਜਿਆ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਦੇ ਦਰਸ਼ਨ ਕੀਤੇ, ਪੈਰਾਂ ਦੇ ਵਿੱਚ ਡਿੱਗਿਆ, ਢੇਰੀ ਹੋਇਆ। ਮਹਾਰਾਜ ਜੀ ਨੂੰ ਬੇਨਤੀਆਂ ਕਰਨ ਲੱਗਿਆ, ਪਾਤਸ਼ਾਹ, ਇਹ ਸਾਡੇ ਜੌਹਰੀਆਂ ਦੀ ਇੱਕ ਮਰਯਾਦਾ ਹੈ ਵੀ ਜਿਹੜਾ ਇਹ ਲਾਲ ਹੈ ਉਹ ਦਰਸ਼ਨ ਕਰਾਂਗੇ, ਜੇ ਨਹੀਂ ਖਰੀਦ ਸਕਾਂਗੇ ਇਹਦੀ ਦਰਸ਼ਨੀ ਭੇਟਾ ਦੇਣੀ, ਇਸ ਕਰਕੇ ਮੈਂ ਭੇਟਾ ਦਿੱਤੀ ਸੀ। ਪਾਤਸ਼ਾਹ ਜੀ ਕਹਿਣ ਲੱਗੇ ਵੀ ਅਸੀਂ ਇਹ ਚੀਜ਼ ਵੇਚਣੀ ਆ, ਦਰਸ਼ਨੀ ਭੇਟਾ ਨਹੀਂ ਲੈਣੀ। ਤੇ ਮਹਾਰਾਜ ਜੀ ਕਹਿਣ ਲੱਗੇ, ਪਾਤਸ਼ਾਹ ਨੂੰ ਜਦੋਂ ਇਹ ਬਚਨ ਬਿਲਾਸ ਹੋਏ, ਸਾਲਸ ਰਾਏ ਜੌਹਰੀ ਕਹਿਣ ਲੱਗਾ, ਮਹਾਰਾਜ ਮੇਰੇ ਤੇ ਕਿਰਪਾ ਕਰੋ। ਪਾਤਸ਼ਾਹ ਜੀ ਕਹਿਣ ਲੱਗੇ, ਜੌਹਰੀਆ, ਤੂੰ ਐਸੇ ਲਾਲ ਨੂੰ ਪਰਖਣਾ ਤਾਂ ਸਿੱਖਿਆ, ਆਪਣੇ ਆਪ ਨੂੰ ਵੀ ਪਰਖਣਾ ਸਿੱਖ ਲੈ। ਮਹਾਰਾਜ ਨੂੰ ਬੇਨਤੀ ਕੀਤੀ ਉਹਨੇ, ਪਾਤਸ਼ਾਹ, ਮੈਨੂੰ ਪਰਖਣ ਵਾਸਤੇ ਕਿਸੇ ਨੇ ਸਿਖਾਇਆ, ਇਹਨਾਂ ਲਾਲਾਂ ਨੂੰ ਪਰਖਣ ਵਾਸਤੇ। ਮਹਾਰਾਜ ਹੁਣ ਕਿਰਪਾ ਕਰੋ, ਆਪਣੇ ਆਪ ਨੂੰ ਪਰਖਣ ਵਾਸਤੇ ਆਪ ਜੀ ਕਿਰਪਾ ਬਖਸ਼ਿਸ਼ਾਂ ਕਰ ਦਿਓ। ਗੁਰੂ ਨਾਨਕ ਦੇਵ ਸਾਹਿਬ ਜੀ ਕਹਿਣ ਲੱਗੇ, ਜੇ ਆਪਣੇ ਆਪ ਨੂੰ ਪਰਖਣਾ ਚਾਹੁੰਦਾ ਹੈ, ਆ ਜਿਨ੍ਹਾਂ ਦੇ ਸਿਰ ਦੇ ਉੱਪਰ ਤੂੰ ਆ ਟੋਕਰੇ ਚੁਕਾਏ ਨੇ, ਕੌਣ ਨੇ? ਕਹਿਣ ਲੱਗਾ, ਮਹਾਰਾਜ ਮੇਰੇ ਨੌਕਰ ਨੇ। ਕਹਿੰਦੇ, ਫਿਰ ਇਹਨਾਂ ਦੇ ਪੈਰੀਂ ਹੱਥ ਲਾ ਦੇ। ਉਹ ਜਰਕਦੇ ਨੇ ਪਾਤਸ਼ਾਹ ਜੀ ਦਾ ਵਚਨ ਮੰਨ ਕੇ ਉਹਨਾਂ ਦੇ ਪੈਰਾਂ ਤੇ ਢਹਿ ਢੇਰੀ ਹੋ ਗਿਆ। ਜਦੋਂ ਪੈਰਾਂ ਤੇ ਢਹਿ ਢੇਰੀ ਹੋ ਗਿਆ, ਮਹਾਰਾਜ ਕਹਿਣ ਲੱਗੇ, ਹੁਣ ਸਾਲਸ ਰਾਏ ਜੌਹਰੀ, ਹੁਣ ਤੂੰ ਆਪਣੇ ਆਪ ਨੂੰ ਵੀ ਪਰਖਣ ਵਾਲਾ ਬਣ ਜਾਵੇਂਗਾ। ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਪਾਤਸ਼ਾਹ ਚਲੋ ਸਾਡੇ ਘਰ ਗ੍ਰਹਿ ਵਿਖੇ, ਉੱਥੇ ਰਹੋ ਮਹਿਲਾਂ 'ਚ। ਮਹਾਰਾਜ ਜੀ ਉਹਦੀ ਬੇਨਤੀ ਨੂੰ ਮੰਨਦਿਆਂ ਹੋਇਆਂ, ਪ੍ਰਵਾਨ ਕਰਦਿਆਂ ਹੋਇਆਂ ਸਾਲਸ ਰਾਏ ਜੌਹਰੀ ਦੇ ਨਾਲ ਗਏ। ਵਾਹਵਾ ਸਮਾਂ ਉਹਨਾਂ ਦੇ ਸਾਲਸ ਰਾਏ ਜੌਹਰੀ ਦੇ ਗ੍ਰਹਿ ਵਿਖੇ ਪਟਨਾ ਸਾਹਿਬ ਵਿਖੇ, ਪਟਨਾ ਸ੍ਰੀ ਹਰਿਮੰਦਰ ਸਾਹਿਬ ਜੀ ਹੈ, ਇੱਥੇ ਉਹਨਾਂ ਨੇ ਬਿਤਾਉਣਾ ਕੀਤੇ।
ਵਾਹਵਾ ਸਮੇਂ ਤੋਂ ਬਾਅਦ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਸਾਲਸ ਰਾਏ ਜੌਹਰੀ, ਲੈ ਹੁਣ ਅਸੀਂ ਜਾਣਾ, ਸਾਨੂੰ ਵਿਦਾ ਕਰ। ਉਹ ਕਹਿਣ ਲੱਗਾ, ਮਹਾਰਾਜ ਨਹੀਂ, ਹੁਣ ਤੁਸੀਂ ਕਿਤੇ ਨਹੀਂ ਜਾਣਾ, ਇੱਥੇ ਹੀ ਮੇਰੇ ਘਰ ਰਹਿਣਾ। ਪਾਤਸ਼ਾਹ ਜੀ ਕਹਿਣ ਲੱਗੇ, ਸਾਲਸ ਰਾਏ ਜੌਹਰੀ, ਸਾਡਾ ਜਿਹੜਾ ਕਾਰਜ ਹੈ ਉਹ ਬੜਾ ਲੰਬਾ, ਬੜਾ ਵੱਡਾ ਕਾਰਜ ਹੈ। ਹੁਣ ਜੇਕਰ ਅਸੀਂ ਤੇਰੇ ਗ੍ਰਹਿ ਵਿਖੇ ਠਹਿਰ ਜਾਂਦੇ ਹਾਂ ਤਾਂ ਫਿਰ ਇਹ ਕਾਰਜ ਇੱਥੇ ਹੀ ਰੁਕ ਜਾਵੇਗਾ, ਇਸ ਕਰਕੇ ਅਸੀਂ ਫਿਰ ਇੱਥੇ ਠਹਿਰਨਾ ਨਹੀਂ ਚਾਹੁੰਦੇ। ਫਿਰ ਸਾਲਸ ਰਾਏ ਜੌਹਰੀ ਕਹਿਣ ਲੱਗਾ, ਮਹਾਰਾਜ ਜੇ ਹੁਣ ਨਹੀਂ ਠਹਿਰਨਾ ਤੇ ਫਿਰ ਬਚਨ ਕਰੋ ਵੀ ਵਾਪਸ ਕਦੋਂ ਆਓਗੇ? ਪਾਤਸ਼ਾਹ ਜੀ ਕਹਿਣ ਲੱਗੇ, ਸਾਲਸ ਰਾਏ ਜੌਹਰੀ, ਇਹ ਬਚਨ ਵੀ ਨਹੀਂ ਕਰਦੇ ਅਸੀਂ ਕਦੋਂ ਆਵਾਂਗੇ। ਪਰ ਫਿਰ ਬੇਨਤੀਆਂ ਕੀਤੀਆਂ, ਮਹਾਰਾਜ ਚਰਨਾਂ ਤੇ ਢਹਿ ਕੇ ਬਚਨ ਕਰੋ, ਕਿਰਪਾ ਕਰੋ। ਮਹਾਰਾਜ ਜੀ ਕਹਿਣ ਲੱਗੇ, ਸਾਲਸ ਰਾਏ ਜੌਹਰੀ, ਜਦੋਂ ਸਾਡਾ 10ਵਾਂ ਜਨਮ ਹੋਵੇਗਾ ਉਦੋਂ ਅਸੀਂ ਤੇਰੇ ਘਰ ਦੇ ਵਿੱਚ ਇੱਥੇ ਆ ਕਰਕੇ ਆਪਣਾ ਪ੍ਰਕਾਸ਼ ਲਵਾਂਗੇ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਉੱਥੇ ਚਲੇ ਗਏ। ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਬਾਅਦ ਗੁਰੂ ਅੰਗਦ ਦੇਵ ਸਾਹਿਬ ਜੀ ਆਏ, ਉਹਨਾਂ ਨੇ ਵੀ ਪ੍ਰਚਾਰ ਦੌਰੇ ਕੀਤੇ ਤੇ ਪਰ ਉਹ ਇਕੱਲੇ ਜਾਂ ਆਪਣੇ ਸਿੱਖਾਂ ਸਮੇਤ ਜਾਂਦੇ ਰਹੇ। ਤੀਜੇ ਪਾਤਸ਼ਾਹ ਜੀ ਆਏ, ਉਹਨਾਂ ਨੇ ਪ੍ਰਚਾਰਕ ਦੌਰੇ ਕੀਤੇ, ਉਹ ਵੀ ਸਿੱਖਾਂ ਸਮੇਤ ਦੌਰਿਆਂ ਤੇ ਜਾਂਦੇ ਰਹੇ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ ਆਏ, ਉਹ ਵੀ ਪ੍ਰਚਾਰਕ ਦੌਰਿਆਂ ਤੇ ਆਪਣੇ ਸਿੱਖਾਂ ਸਮੇਤ ਜਾਂਦੇ ਰਹੇ। ਪੰਜਵੇਂ ਪਾਤਸ਼ਾਹ ਜੀ ਨੇ ਪ੍ਰਚਾਰਕ ਦੌਰੇ ਕੀਤੇ ਤੇ ਉਹ ਵੀ ਸਿੱਖਾਂ ਸਮੇਤ। ਛੇਵੇਂ ਪਾਤਸ਼ਾਹ ਜੀ ਵੀ ਪ੍ਰਚਾਰਕ ਦੌਰੇ ਕੀਤੇ, ਉਹ ਵੀ ਆਪਣੇ ਸਿੱਖਾਂ ਸਮੇਤ ਕੀਤੇ। ਸੱਤਵੇਂ ਪਾਤਸ਼ਾਹ ਸ੍ਰੀ ਹਰਿ ਰਾਏ ਸਾਹਿਬ ਜੀ ਮਹਾਰਾਜ ਜੀ ਨੇ ਪ੍ਰਚਾਰਕ ਦੌਰੇ ਕੀਤੇ ਤੇ ਉਹ ਵੀ ਆਪਣੇ ਸਿੱਖਾਂ ਨਾਲ ਜਾਂਦੇ ਰਹੇ। ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਗਏ, ਉਹ ਵੀ ਆਪਣੇ ਸਿੱਖਾਂ ਦੇ ਨਾਲ ਗਏ। ਪਰ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਕੀਰਤਪੁਰ ਸਾਹਿਬ ਤੋਂ ਦੱਖਣ ਦੀ ਯਾਤਰਾ ਕਰਨ ਵਾਸਤੇ ਉਹ ਇਹਨਾਂ ਸਾਰੇ ਜਿਵੇਂ ਮਾਲਵਾ ਦੇਸ਼ ਹੈ ਇਹਨਾਂ ਦੇ ਵਿੱਚ ਦੀ ਆਏ, ਉਹਨਾਂ ਨੇ ਆਪਣੇ ਪਰਿਵਾਰਾਂ ਨੂੰ ਨਾਲ ਲਿਆ। ਮਾਤਾ ਗੁਜਰ ਕੌਰ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ, ਮਾਤਾ ਨਾਨਕੀ ਜੀ, ਉਹ ਤੇ ਹੋਰ ਜਿਹੜੇ ਸਿੱਖ ਸੇਵਾਦਾਰ ਸੀ ਉਹਨਾਂ ਦੇ ਜਿਹੜੇ ਪਰਿਵਾਰ ਉਹ ਵੀ ਨਾਲ ਤੁਰੇ। ਫਿਰ ਪਾਤਸ਼ਾਹ ਜੀ ਸੰਸਾਰ ਨੂੰ ਤਾਰਦਿਆਂ ਤਾਰਦਿਆਂ ਹੋਇਆਂ ਇੱਧਰ ਮਾਲਵੇ ਵੱਲ ਦੀ ਹੁੰਦਿਆਂ ਹੁੰਦਿਆਂ ਪੂਰਬ ਦੇ ਵੱਲ ਨੂੰ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਬਚਿੱਤਰ ਨਾਟਕ ਦੇ ਵਿੱਚ ਬਚਨ ਕੀਤਾ, ਮੁਰ ਪਿੱਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤ੍ਰਿਵੈਣੀ ਭਏ, ਪੁੰਨ ਦਾਨ ਦਿਨ ਕਰਤ ਬਤਏ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਾਹਰ ਵਿਖੈ ਭਵ ਲਇਓ। ਮਹਾਰਾਜ ਜੀ ਇਹਨਾਂ ਥਾਵਾਂ ਤੇ ਹੁੰਦਿਆਂ ਹੁੰਦਿਆਂ, ਭਾਵ ਜਿੱਥੇ ਯਾਤਰਾ ਕਰਦਿਆਂ ਸੰਸਾਰ ਦੇ ਵਿੱਚ ਜਿੱਥੇ ਤੀਰਥ ਸੀ, ਉੱਥੇ ਜਿਹੜੇ ਲੋਕ ਸੀ ਕੁਵਿਧਾਂ ਕਰਦੇ ਸਨ, ਉਹਨਾਂ ਨੂੰ ਮਹਾਰਾਜ ਤਾਰਦਿਆਂ ਹੋਇਆਂ, ਸਮਝਾਉਂਦਿਆਂ ਹੋਇਆਂ ਤ੍ਰਿਵੈਣੀ ਜਾ ਕਰਕੇ ਰਹੇ। ਮਹਾਰਾਜ ਜੀ ਕਹਿੰਦੇ, ਜਬ ਹੀ ਜਾਤ ਤ੍ਰਿਵੈਣੀ ਭਏ, ਪੁੰਨ ਦਾਨ ਦਿਨ ਕਰਤ ਬਤਾਏ, ਤਰਵੈਣੀ ਦੇ ਵਿੱਚ ਰਹੇ, ਬੜੇ ਪੁੰਨ ਦਾਨ ਕਰੇ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਫਿਰ ਮਹਾਰਾਜ ਜੀ ਯਾਤਰਾ ਕਰਦਿਆਂ ਕਰਦਿਆਂ ਉਹ ਸਾਲਸ ਰਾਏ ਜੌਹਰੀ ਦੀ ਹਵੇਲੀ ਦੇ ਵਿੱਚ ਪਟਨਾ ਸਾਹਿਬ ਗਏ। ਮਹਾਰਾਜ ਜੀ ਨੇ ਉੱਥੇ ਮਾਤ ਗੁਜਰ ਕੌਰ ਤੇ ਨਾਲ ਆਪਣੀ ਮਾਤਾ, ਮਾਤਾ ਨਾਨਕੀ ਜੀ ਨੂੰ ਉੱਥੇ ਰੱਖਿਆ। ਆਪ ਉਹ ਅਸਾਮ ਨੂੰ ਦੋ ਰਾਜਿਆਂ ਦੀ ਸੁਲ੍ਹਾ ਕਰਾਉਣ ਵਾਸਤੇ ਗਏ। ਫਿਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉੱਥੇ ਪੋਹ ਸੁਦੀ ਸੱਤੇ ਨੂੰ 1666-65 ਈਸਵੀ ਦੇ ਵਿੱਚ ਉੱਥੇ ਆਪਣਾ ਪ੍ਰਕਾਸ਼ ਧਾਰਨ ਕੀਤਾ। ਸੋ ਉਹ ਕੱਲ੍ਹ ਨੂੰ ਉਹ ਦਿਨ ਆ ਰਿਹਾ ਹੈ, ਤਾਂ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਵਚਨਾਂ ਨੂੰ ਸੱਚ ਕਰਿਆ, ਕਿਉਂਕਿ ਹੋਰ ਵੀ ਐਸੀਆਂ ਸਾਖੀਆਂ ਨੇ ਜਿਹੜੇ ਪਹਿਲੇ ਗੁਰੂ ਸਾਹਿਬਾਨ ਬਚਨ ਕਰਕੇ ਗਏ ਤੇ ਉਹ ਬਚਨਾਂ ਨੂੰ ਪੂਰਨ ਕਰਦਿਆਂ ਹੋਇਆਂ ਦੂਜੇ ਗੁਰੂ ਸਾਹਿਬਾਨਾਂ ਵੱਲੋਂ ਪ੍ਰਚਾਰ ਦੌਰ ਕਰਕੇ ਉਹ ਬਚਨ ਪੂਰੇ ਕੀਤੇ। ਇਹੀ ਵਚਨ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਮੂਲੇ ਨੂੰ ਤਾਰਨ ਵਾਸਤੇ ਨੰਦੇੜ ਦੀ ਧਰਤੀ ਤੇ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਵੀ ਗਏ ਤੇ ਇਸੇ ਨੂੰ ਬਚਨ ਨੂੰ ਸਿੱਧ ਕਰਨ ਵਾਸਤੇ ਛੇਵੇਂ ਪਾਤਸ਼ਾਹ ਜੀ ਦੇ ਜਾਮੇ ਦੇ ਵਿੱਚ ਬਚਨ ਕੀਤੇ ਸੀ। ਉਹ ਵੀ ਬਚਨ ਪੂਰੇ ਕਰਨ ਵਾਸਤੇ ਮਹਾਰਾਜ ਜਗ੍ਹਾ ਜਗ੍ਹਾ ਤੇ ਗਏ। ਸੋ ਇਹਨਾਂ ਕੁ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ, ਜਿਨ੍ਹਾਂ ਨੇ ਆਪਣੇ ਪ੍ਰਕਾਸ਼ ਧਾਰਨ ਕੀਤਾ, ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਬਚਨ ਸਾਲਸ ਰਾਏ ਜੌਹਰੀ ਦੇ ਨਾਲ ਕੀਤੇ ਕਿ ਜੌਹਰੀਆ, ਜਦੋਂ ਸਾਡਾ 10ਵਾਂ ਜਾਮਾ ਹੋਵੇਗਾ, ਉਦੋਂ ਅਸਥਾਨ ਤੇਰੇ ਘਰ ਦਾ ਹੋਵੇਗਾ। ਤੇ ਪਾਤਸ਼ਾਹ ਜੀ ਨੇ ਫਿਰ ਸਾਲਸ ਰਾਏ ਜੌਹਰੀ ਪਟਨਾ ਸਾਹਿਬ ਵਿਖੇ ਉੱਥੇ ਉਹਨਾਂ ਦਾ ਪ੍ਰਕਾਸ਼ ਲਿਆ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬਚਨਾਂ ਨੂੰ ਸੱਤ ਕੀਤਾ। ਸੋ ਕੱਲ੍ਹ ਨੂੰ ਉਹਨਾਂ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਸੋ ਆਓ ਆਪਾਂ ਸਾਰੀਆਂ ਸੰਗਤਾਂ ਧੂਮ-ਧਾਮ ਨਾਲ ਮਨਾਈਏ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਦਰ ਬਾਜ਼ਾਰ ਬਰਨਾਲਾ ਵੱਲੋਂ ਬੜੇ ਹੀ ਧੂਮ-ਧਾਮ ਦੇ ਨਾਲ ਗੁਰਪੁਰਬ ਮਨਾਇਆ ਜਾ ਰਿਹਾ ਹੈ। ਉਹਨਾਂ ਗੁਰਪੁਰਬ ਦੇ ਵਿੱਚ ਜਿੱਥੇ ਸੰਗਤਾਂ ਵਾਸਤੇ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ 3 ਤਰੀਕ ਨੂੰ, ਉੱਥੇ 4 ਤਰੀਕ ਨੂੰ ਬੜਾ ਹੀ ਵਿਸ਼ਾਲ ਨਗਰ ਕੀਰਤਨ ਜੋ ਸਾਰੇ ਬਰਨਾਲੇ ਸ਼ਹਿਰ ਦੇ ਵਿੱਚ ਗਿਆ, ਗੁਰਦੁਆਰਾ ਸਾਹਿਬ ਦੇ ਵਿੱਚ ਗਿਆ ਤੇ 5 ਤਰੀਕ ਨੂੰ ਭੋਗ ਪਏ। ਕਥਾ ਕੀਰਤਨ ਤੋਂ ਉਪਰੰਤ ਬੱਚਿਆਂ ਦੇ ਮੁਕਾਬਲੇ ਕਰਾਏ ਗਏ ਤੇ ਜਿਹੜੇ ਬੱਚੇ ਜਿਵੇਂ ਦਸਤਾਰ ਸਜਾਊ ਮੁਕਾਬਲਾ, ਲੰਬੇ ਕੇਸਾਂ ਦਾ ਮੁਕਾਬਲਾ ਤੇ ਨਾਲ ਗੁਰਬਾਣੀ ਕੰਠ ਮੁਕਾਬਲੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਤਿਹਾਸ ਦੇ ਸੰਬੰਧ ਵਿੱਚ 15 ਸਵਾਲਾਂ ਦੇ ਜਵਾਬ ਜਿਹੜੇ ਮੁਕਾਬਲੇ ਕਰਵਾਏ ਗਏ, ਉਹਨਾਂ ਦੇ ਵਿੱਚ ਨਗਦ ਇਨਾਮ, ਚੰਗੀਆਂ ਟਰੋਫੀਆਂ ਤੇ ਹੋਰ ਪਤਵੰਤੇ ਸੱਜਣਾਂ ਨੇ ਆਪਣੀਆਂ ਹਾਜ਼ਰੀਆਂ ਲਵਾਈਆਂ। ਆਓ ਆਪਾਂ ਸਾਰੀ ਸੰਗਤ ਇਸ ਤਰ੍ਹਾਂ ਉਦਮ ਉਪਰਾਲੇ ਕਰੀਏ, ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬਾਂ ਨੂੰ ਵੱਧ ਤੋਂ ਵੱਧ ਐਸੇ ਤਰੀਕੇ ਨਾਲ ਮਨਾਉਣਾ ਕਰੀਏ ਕਿ ਵੱਧ ਤੋਂ ਵੱਧ ਸੰਗਤਾਂ ਨੂੰ, ਬੱਚਿਆਂ ਨੂੰ ਜੋੜ ਕਰਕੇ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬੁਲਾਓ ਫਤਿਹ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।